ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਵੀਰ ਦੀ, ਗੁਰਸਿੱਖ ਵੀਰ ਦੀ, ਅੰਮ੍ਰਿਤਧਾਰੀ ਪਰਿਵਾਰ ਦੀ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ ਜੀ, ਕਿ ਕਿਵੇਂ ਉਸ ਪਰਿਵਾਰ ਤੇ ਉਸ ਵੀਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ ਤੇ ਉਹ ਪਰਿਵਾਰ ਗੁਰੂ ਵਾਲਾ ਬਣ ਜਾਂਦਾ ਹੈ। ਕਿਵੇਂ ਉਸ ਪਰਿਵਾਰ ਦੀ ਘਰ ਦੀ ਸਾਰੀ ਗਰੀਬੀ ਤੇ ਬਿਮਾਰੀ ਦੂਰ ਹੋ ਜਾਂਦੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਣ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਕਰਨ ਦੇ ਨਾਲ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਕੀ ਹੁੰਦਾ ਹੈ ਕਿ ਹਰ ਇੱਕ ਚੀਜ਼, ਹਰ ਇੱਕ ਜ਼ਰੂਰਤ ਪੈਸੇ ਦੇ ਨਾਲ ਨਹੀਂ ਪੂਰੀ ਹੁੰਦੀ, ਕਿਉਂਕਿ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੇ ਕੋਲ ਪੈਸਾ ਬਹੁਤ ਹੁੰਦਾ ਹੈ ਪਰ ਘਰ ਦੇ ਵਿੱਚ ਖੁਸ਼ੀਆਂ ਨਹੀਂ ਹੁੰਦੀਆਂ। ਕਈ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਪੈਸਾ ਹੋਣ ਦੇ ਬਾਵਜੂਦ ਵੀ ਖਰੀਦ ਨਹੀਂ ਸਕਦੇ, ਮੋੜ ਕੇ ਨਹੀਂ ਲਿਆ ਸਕਦੇ। ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਨੇ ਤੇ ਆਪਾਂ ਪੈਸੇ ਦੇ ਨਾਲ ਸੁੱਖ ਨਹੀਂ ਖਰੀਦ ਸਕਦੇ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਪਰਮਾਤਮਾ ਦੇ ਨਾਲ ਜੁੜ ਕੇ, ਗੁਰੂ ਵਾਲੇ ਬਣ ਕੇ, ਗੁਰਬਾਣੀ ਦਾ ਜਾਪ ਕਰਕੇ ਫਿਰ ਹੀ ਮਿਲਦੀਆਂ ਨੇ। ਪਰ ਜੇਕਰ ਅਸੀਂ ਇਹਨਾਂ ਚੀਜ਼ਾਂ ਦੀ ਪ੍ਰਾਪਤੀ ਕਰਨੀ ਹੈ ਤਾਂ ਸਾਨੂੰ ਗੁਰੂ ਵਾਲੇ ਬਣਨਾ ਪਏਗਾ ਤੇ ਆਪਣੇ ਤਨ ਦੇ ਨਾਲ ਨਾਲ ਆਪਣੇ ਮਨ ਨੂੰ ਵੀ ਸੱਚਾ ਸੁੱਚਾ ਬਣਾਉਣਾ ਪਵੇਗਾ। ਜੇਕਰ ਸਾਡਾ ਮਨ ਸੱਚਾ ਹੈ, ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕ੍ਰੋਧ ਨਹੀਂ ਹੈਗਾ, ਬੇਈਮਾਨੀ ਨਹੀਂ ਹੈਗੀ, ਨਿੰਦਿਆ ਨਹੀਂ ਅਸੀਂ ਕਿਸੇ ਦੀ ਕਰਦੇ, ਚੁਗਲੀ ਨਹੀਂ ਕਰਦੇ, ਤਾਂ ਸਮਝ ਲਓ ਜੇਕਰ ਅਸੀਂ ਅੰਮ੍ਰਿਤਧਾਰੀ ਨਹੀਂ ਵੀ ਹਾਂ ਪਰ ਗੁਰੂ ਦੀ ਗੁਰਬਾਣੀ ਦਾ ਜਾਪ ਕਰਦੇ ਹਾਂ ਤੇ ਸਾਡੇ ਤੇ ਪਰਮਾਤਮਾ ਦੀ ਕਿਰਪਾ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਸਾਡੇ ਉੱਪਰ ਇੰਨੀ ਹੁੰਦੀ ਹੈ। ਤੇ ਹੁਣ ਆਪਾਂ ਸਾਧ ਸੰਗਤ ਜੀ ਉਸ ਵੀਰ ਤੇ ਪਰਿਵਾਰ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹ ਪਰਿਵਾਰ ਦੇ ਸਾਰੇ ਦੁੱਖ ਰੋਗ ਕੱਟੇ ਗਏ ਤੇ ਕਿਵੇਂ ਉਹ ਪਰਿਵਾਰ ਅੱਜ ਆਪਣੀ ਖੁਸ਼ੀਆਂ ਭਰੀ ਜ਼ਿੰਦਗੀ ਜਿਉ ਰਿਹਾ ਤੇ ਉਹ ਪਰਿਵਾਰ ਦੀ ਸਾਰੀ ਗਰੀਬੀ ਦੂਰ ਹੋ ਜਾਂਦੀ। ਇਹ ਸਾਰੇ ਵਿਚਾਰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਹੋਰ ਭੈਣ ਭਰਾਵਾਂ ਦੇ ਤੱਕ ਵੀ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਪਰਿਵਾਰ ਦੇ ਵਿੱਚ ਦੋ ਭਰਾ, ਇੱਕ ਉਹਨਾਂ ਦੇ ਮਾਤਾ ਪਿਤਾ ਰਹਿੰਦੇ ਸਨ ਤੇ ਇੱਕ ਉਹਨਾਂ ਦੀ ਭੈਣ ਸੀ। ਪਰਿਵਾਰ ਦੇ 5 ਮੈਂਬਰ ਨੇ। ਤੇ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਹੁੰਦੀ ਸੀ। ਉਹਨਾਂ ਨੇ ਥੋੜ੍ਹਾ ਬਹੁਤਾ ਕੰਮ ਕਰਕੇ, ਕਿਸੇ ਦੇ ਘਰ ਦੇ ਵਿੱਚ ਦਿਹਾੜੀਆਂ ਕਰਕੇ ਤੇ ਆਪਣੀ ਥੋੜ੍ਹੇ ਜਿਹੇ ਪੈਸੇ ਦੀ ਸੇਵਿੰਗ ਕੀਤੀ ਸੀ। ਉਹ ਪਰਿਵਾਰ ਹੀ ਜਿਹੜਾ ਗੁਰਸਿੱਖ ਨਹੀਂ ਸੀ, ਪਰ ਉਹ ਦਸਤਾਰ ਬੰਨ੍ਹਦੇ ਸੀ, ਗੁਰੂ ਦੇ ਸਿੱਖ ਸੀ, ਪਰ ਉਹਨਾਂ ਨੇ ਅੰਮ੍ਰਿਤ ਨਹੀਂ ਸੀ ਛਕਿਆ ਹੋਇਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਵੀ ਉਹ ਕਰਦੇ ਸਨ ਤੇ ਗੁਰੂ ਘਰ ਵੀ ਜਾਂਦੇ ਸਨ। ਸੋ ਇਸੇ ਤਰ੍ਹਾਂ ਜਿਵੇਂ ਹੀ ਸਮਾਂ ਬੀਤਦਾ ਜਾਂਦਾ ਹੈ, ਉਹ ਵੀਰ ਨੇ ਦੱਸਿਆ ਕਿ ਸਾਡੇ ਘਰ ਦੇ ਵਿੱਚ ਅਸੀਂ ਦੋਨਾਂ ਭਰਾਵਾਂ ਨੇ ਮਿਹਨਤ ਕਰਕੇ ਥੋੜ੍ਹੀ ਬਹੁਤ ਸੇਵਿੰਗ ਕੀਤੀ, ਜਿਸ ਤੋਂ ਅਸੀਂ ਕਹਿੰਦੇ ਕਿ ਆਪਣੇ ਘਰ ਦੇ ਵਿੱਚ ਥੋੜ੍ਹਾ ਕੱਪੜਾ ਰੱਖ ਕੇ ਆਪਣੇ ਘਰ ਦੇ ਇੱਕ ਰੂਮ ਦੇ ਵਿੱਚ ਅਸੀਂ ਆਪਣੀ ਇੱਕ ਕੱਪੜਿਆਂ ਦੀ ਸ਼ੋਪ ਖੋਲ੍ਹੀ। ਅਸੀਂ ਸੋਚਿਆ ਕਿ ਥੋੜ੍ਹਾ ਬਹੁਤ ਜਿਹੜਾ ਸ਼ੋਪ ਦਾ ਕੰਮ ਹੋਏਗਾ, ਉਹਨਾਂ ਦੇ ਮਾਤਾ ਪਿਤਾ ਜਾਂ ਫਿਰ ਉਹਨਾਂ ਦੇ ਮਾਤਾ ਤੇ ਭੈਣ ਸੰਭਾਲ ਲੈਣਗੇ, ਜਿਸ ਕਰਕੇ ਸਾਡੇ ਘਰ ਦਾ ਜਿਹੜਾ ਗੁਜ਼ਾਰਾ ਹੈ ਸਾਡੀ ਇਹ ਸ਼ੋਪ ਤੋਂ ਨਿਕਲਦਾ ਰਹੇਗਾ ਤੇ ਅਸੀਂ ਦੋਨੇ ਭਰਾ ਆਪਣੀ ਮਿਹਨਤ ਕਰਕੇ ਜੋ ਵੀ ਸਾਡੇ ਤੋਂ ਦਿਹਾੜੀ ਤੇ ਬਣਦਾ ਸਰਦਾ ਅਸੀਂ ਉਸ ਦੀ ਸੇਵਿੰਗ ਕਰ ਲਾਂਗੇ। ਕਿਉਂਕਿ ਵੀਰ ਨੇ ਦੱਸਿਆ ਕਿ ਉਹ ਬਹੁਤ ਤਿੰਨ ਭੈਣ ਭਰਾ ਕੋਈ ਬਹੁਤੇ ਪੜ੍ਹੇ ਲਿਖੇ ਨਹੀਂ ਸਨ, ਕਿਉਂਕਿ ਉਹਨਾਂ ਦੇ ਘਰ ਦਾ ਗੁਜ਼ਾਰਾ ਔਖਾ ਹੁੰਦਾ ਸੀ। ਇਸ ਕਰਕੇ ਉਹਨਾਂ ਨੇ ਸਟੱਡੀ ਵੀ ਥੋੜ੍ਹੀ ਬਹੁਤ ਹੀ ਕੀਤੀ ਸੀ। ਜਿੰਨਾ ਕੁ ਸਮਾਂ ਮਿਲਦਾ ਸੀ ਉਹ ਪਰਮਾਤਮਾ ਦਾ ਨਾਮ ਜਪਦੇ, ਕੰਮ ਕਰਦੇ, ਆਪਣੀ ਦਸਾਂ ਨੋਹਾਂ ਦੀ ਕਿਰਤ ਕਰਦੇ ਸਨ। ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਕਦੇ ਚਾਹ ਕੇ ਵੀ ਕਿਸੇ ਦਾ ਬੁਰਾ ਨਹੀਂ ਸੀ ਕੀਤਾ। ਅਸੀਂ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਦੇਖੇ ਸਨ ਕਿ ਕਦੇ ਸਾਡੇ ਘਰ ਦੇ ਵਿੱਚ ਰੋਟੀ ਬਣਦੀ ਸੀ, ਕਦੇ ਨਹੀਂ ਸੀ ਬਣਦੀ। ਅਸੀਂ ਇਸ ਤਰ੍ਹਾਂ ਦਾ ਗੁਜ਼ਾਰਾ ਕਰਦੇ ਸੀ ਆਪਣੀ ਜ਼ਿੰਦਗੀ ਦੇ ਵਿੱਚ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਸਾਡੀ ਜਿਹੜੀ ਘਰ ਦੇ ਵਿੱਚ ਕੱਪੜਿਆਂ ਦੀ ਅਸੀਂ ਸ਼ਾਪ ਖੋਲ੍ਹੀ ਸੀ, ਹੌਲੀ ਹੌਲੀ ਕਰਕੇ ਸਾਡਾ ਕੰਮ ਚੱਲਦਾ ਗਿਆ। ਤੇ ਇਸੇ ਤਰ੍ਹਾਂ ਕਹਿੰਦੇ ਕਿ ਸਭ ਤੋਂ ਪਹਿਲਾਂ ਅਸੀਂ ਇਹ ਸੋਚਿਆ ਕਿ ਅਸੀਂ ਕਿਉਂ ਨਾ ਅਸੀਂ ਇਸ ਸ਼ਾਪ ਨੂੰ ਕਿਸੇ ਸ਼ਹਿਰ ਦੇ ਵਿੱਚ ਕਰਕੇ ਅਸੀਂ ਆਪਣਾ ਕੰਮ ਹੀ ਜਿਹੜਾ ਅੱਗੇ ਵਧਾ ਲਈਏ, ਪਰ ਉਹ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ। ਕਹਿੰਦੇ ਕਿ ਅਸੀਂ ਜੋ ਵੀ ਸੇਵਿੰਗ ਸਾਡੇ ਕੋਲ ਹੋਈ ਸੀ, ਅਸੀਂ ਸਾਡੀ ਭੈਣ ਦਾ ਵਿਆਹ ਕਰਨ ਵਾਲਾ ਸੀ, ਉਹਨਾਂ ਪੈਸਿਆਂ ਦੇ ਨਾਲ ਅਸੀਂ ਸੋਚਿਆ ਕਿ ਪਹਿਲਾਂ ਅਸੀਂ ਆਪਣੀ ਭੈਣ ਦਾ ਵਿਆਹ ਕਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਇਸ ਸ਼ਾਪ ਨੂੰ ਅੱਗੇ ਵਧਾਵਾਂਗੇ, ਤਾਂ ਜੋ ਕਿ ਸਾਡੇ ਸਿਰ ਤੋਂ ਸਾਡੀ ਭੈਣ ਦਾ ਜੋ ਭਾਰ ਏ ਉਹ ਲਹਿ ਜਾਵੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਦੱਸਦੇ ਕਿ ਅਸੀਂ ਆਪਣੀ ਭੈਣ ਦਾ ਵਿਆਹ ਜਿੰਨੀ ਕੁ ਸਾਡੀ ਪਹੁੰਚ ਸੀ ਅਸੀਂ ਆਪਣੀ ਜਮ੍ਹਾਂ ਪੂੰਜੀ ਦੇ ਨਾਲ ਕੀਤਾ। ਕਰਨ ਤੋਂ ਬਾਅਦ ਦੇ ਵਿੱਚ ਹੌਲੀ ਹੌਲੀ ਕਰਕੇ ਉਹਨਾਂ ਨੇ ਹੋਰ ਮਿਹਨਤ ਕੀਤੀ ਤੇ ਵੀਰ ਦੱਸਦੇ ਕਿ ਅਸੀਂ ਇੱਕ ਸ਼ਹਿਰ ਦੇ ਵਿੱਚ ਛੋਟੀ ਜਿਹੀ ਕੱਪੜਿਆਂ ਦੀ ਸ਼ਾਪ ਖੋਲ੍ਹੀ। ਪਰ ਜਿਵੇਂ ਹੀ ਸਾਧ ਸੰਗਤ ਜੀ, ਉਹ ਵੀਰ ਦੱਸਦੇ ਕਿ ਅਸੀਂ ਸ਼ਹਿਰ ਦੇ ਵਿੱਚ ਕੰਮ ਸ਼ੁਰੂ ਕੀਤਾ, ਸਾਨੂੰ ਹਮੇਸ਼ਾ ਹੀ ਜਿਵੇਂ ਕੰਮ ਸ਼ੁਰੂ ਕੀਤਾ ਸਾਨੂੰ ਵਾਧਾ ਹੋਣ ਦੀ ਬਜਾਏ ਹਮੇਸ਼ਾ ਉਸ ਕੰਮ ਦੇ ਵਿੱਚ ਘਾਟਾ ਹੋਇਆ। ਬਹੁਤ ਸਾਰੇ ਅਸੀਂ ਪੈਸੇ ਖਰਚ ਕੀਤੇ, ਕੰਮ ਵਧਾਇਆ, ਸੋਚਿਆ ਕਿ ਅੱਜ ਨਹੀਂ ਤਾਂ ਕੱਲ੍ਹ ਕਸਟਮਰ ਆਉਣਗੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਸਾਲ ਬੀਤ ਜਾਂਦਾ ਏ ਤੇ ਜਿਹਦੇ ਕੋਲੋਂ ਪੈਸੇ ਫੜ ਕੇ ਕੁਝ ਪੈਸੇ ਤਾਂ ਵੀਰ ਕਹਿੰਦੇ ਸਾਡੇ ਕੋਲ ਹੈਗੇ ਸਨ ਤੇ ਕੁਝ ਅਸੀਂ ਪੈਸੇ ਉਧਾਰ ਲੈ ਕੇ ਆਪਣੀ ਸ਼ਹਿਰ ਦੇ ਵਿੱਚ ਕੱਪੜਿਆਂ ਦੀ ਸ਼ਾਪ ਕੀਤੀ ਸੀ ਤੇ ਉਸ ਪੈਸੇ ਨੂੰ ਵੀ ਬਹੁਤ ਜ਼ਿਆਦਾ ਵਿਆਜ ਲੱਗਣ ਦੇ ਨਾਲ ਵੀਰ ਦੱਸਦੇ ਆ ਕਿ ਸਾਡੇ ਉੱਪਰ ਕਰਜ਼ਾ ਚੜ੍ਹ ਗਿਆ। ਕਰਜ਼ਾ ਇੰਨਾ ਹੋ ਚੁੱਕਿਆ ਸੀ ਕਿ ਅਸੀਂ ਉਸ ਕਰਜ਼ੇ ਨੂੰ ਕਈ ਸਾਲਾਂ ਦੇ ਤੱਕ ਵੀ ਅਸੀਂ ਉਤਾਰ ਨਹੀਂ ਸੀ ਸਕਦੇ। ਪਰ ਵੀਰ ਕਹਿੰਦੇ ਕਿ ਅਸੀਂ ਬਿਲਕੁਲ ਵੀ ਹਿੰਮਤ ਨਹੀਂ ਸੀ ਹਾਰੀ। ਅਸੀਂ ਨਾਲ ਨਾਲ ਹੋਰ ਆਪਣਾ ਜਿੱਥੇ ਵੀ ਸਾਨੂੰ ਕੰਮ ਮਿਲਦਾ ਸੀ, ਅਸੀਂ ਦਿਹਾੜੀ ਫੈਕਟਰੀ ਦੇ ਵਿੱਚ ਕੀ, ਕਿਸੇ ਦੇ ਘਰ ਦੇ ਵਿੱਚ ਕੀ, ਕਿਸੇ ਦੇ ਖੇਤ ਦੇ ਵਿੱਚ, ਜਿੱਥੇ ਵੀ ਸਾਨੂੰ ਕੰਮ ਮਿਲਣਾ ਅਸੀਂ ਕੰਮ ਕਰਨਾ ਤੇ ਮਿਹਨਤ ਕਰਕੇ ਜੋ ਵੀ ਬਣਦਾ ਸਰਦਾ ਸਾਡੇ ਕੋਲ ਪੈਸਾ ਆਉਂਦਾ ਸੀ, ਉਸ ਦੇ ਨਾਲ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਸਾਲ ਬੀਤ ਜਾਂਦਾ ਹੈ, ਪਰ ਜਿਹੜੀ ਸ਼ਾਪ ਹੁੰਦੀ ਹੈ ਉਹ ਬਿਲਕੁਲ ਬੰਦ ਹੋ ਜਾਂਦੀ ਹੈ ਤੇ ਜੋ ਕਹਿੰਦੇ ਕਿ ਸਾਡਾ ਕੱਪੜਾ ਹੁੰਦਾ ਉਸੇ ਤਰ੍ਹਾਂ ਕਹਿੰਦੇ ਪਿਆ ਰਹਿੰਦਾ। ਤੇ ਅਸੀਂ ਜੋ ਸ਼ਾਪ ਲਈ ਸੀ ਉਸ ਸ਼ਾਪ ਨੂੰ ਸੇਲ ਕਰਕੇ ਜਿੰਨਾ ਕੁ ਸਾਡੇ ਕੋਲੋਂ ਉਧਾਰ ਲਿਆ ਹੋਇਆ ਪੈਸਾ ਜੋ ਕਰਜ਼ਾ ਸੀ, ਕਹਿੰਦੇ ਕੁਝ ਕੁ ਅਸੀਂ ਲਾਹ ਦਿੱਤਾ, ਪਰ ਜੋ ਕਰਜ਼ਾ ਰਹਿੰਦਾ ਸੀ ਉਸ ਨੂੰ ਵਿਆਜ ਲੱਗ ਕੇ ਸਾਡੇ ਸਿਰ ਉੱਪਰ ਬਹੁਤ ਜ਼ਿਆਦਾ ਕਰਜ਼ਾ ਹੋ ਚੁੱਕਿਆ ਸੀ। ਸੋ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਹ ਪਰਿਵਾਰ ਤੇ ਇੰਨਾ ਜ਼ਿਆਦਾ ਗਰੀਬੀ ਦਾ ਪਹਾੜ ਟੁੱਟ ਚੁੱਕਿਆ ਸੀ ਕਿ ਉਹਨਾਂ ਦੇ ਕੋਲ ਕੋਈ ਵੀ ਰਸਤਾ ਨਹੀਂ ਸੀ ਬਚਿਆ। ਉਹ ਗੁਰਬਾਣੀ ਦਾ ਜਾਪ ਵੀ ਕਰਦੇ ਸਨ। ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ, ਸੰਗਤਾਂ ਦਾ, ਭੈਣ ਭਰਾਵਾਂ ਦਾ, ਕਿ ਗੁਰਬਾਣੀ ਦਾ ਜਾਪ ਕਰਨ ਦੇ ਨਾਲ ਹੀ ਪਰਮਾਤਮਾ ਦੀ ਕਿਰਪਾ ਹੁੰਦੀ ਏ, ਚੁਪਹਿਰਾ ਸਾਹਿਬ ਦੇ ਨਾਲ ਨਹੀਂ। ਤੇ ਆਪਾਂ ਗੱਲ ਕਰਦੇ ਹਾਂ ਚੁਪਹਿਰਾ ਸਾਹਿਬ ਦੇ ਵਿੱਚ ਵੀ ਬਾਣੀਆਂ ਦਾ ਜਾਪ ਕੀਤਾ ਜਾਂਦਾ ਹੈ, ਜਪਜੀ ਸਾਹਿਬ, ਸੁਖਮਨੀ ਸਾਹਿਬ, ਆਨੰਦ ਸਾਹਿਬ। ਤੇ ਜੇਕਰ ਆਪਾਂ ਗੁਰਬਾਣੀ ਦਾ ਜਾਪ ਕਰੀਏ ਤਾਂ ਇਹੀ ਬਾਣੀਆਂ ਆਪਾਂ ਗੁਰਬਾਣੀ ਦਾ ਜਾਪ ਕਰਨ ਦੇ ਹੈ ਤਾਂ ਗੁਰਬਾਣੀ ਹੈ, ਕਿਸੇ ਵੀ ਤਰੀਕੇ ਦੇ ਨਾਲ ਸਾਧ ਸੰਗਤ ਜੀ ਅਸੀਂ ਪਾਠ ਕਰ ਸਕਦੇ ਹਾਂ। ਜੇਕਰ ਅਸੀਂ ਚੁਪਹਿਰਾ ਸਾਹਿਬ ਕੱਟਦੇ ਹਾਂ ਤਾਂ ਵੀ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ, ਜੇਕਰ ਅਸੀਂ ਚੁਪਹਿਰਾ ਸਾਹਿਬ ਨਹੀਂ ਕੱਟਦੇ ਤਾਂ ਵੈਸੇ ਪਾਠ ਕਰਦੇ ਹਾਂ ਤਾਂ ਵੀ ਗੁਰਬਾਣੀ ਦਾ ਜਾਪ ਕਰਦੇ ਹਾਂ। ਕਹਿਣ ਦਾ ਭਾਵ ਇਹੀ ਹੈ ਕਿ ਗੁਰਬਾਣੀ ਉਹੀ ਹੈ, ਪਾਠ ਉਹੀ ਹੈ, ਕਰੋ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਚੁਪਹਿਰਾ ਸਾਹਿਬ ਕੱਟੋ ਤੇ ਚਾਹੇ ਵੈਸੇ ਕਰੋ।
ਤੋ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਹ ਪਰਿਵਾਰ ਕਹਿੰਦੇ ਕਿ ਅਸੀਂ ਬਹੁਤ ਪਾਠ ਵੀ ਕਰਦੇ ਸੀ, ਗੁਰਦੁਆਰਾ ਸਾਹਿਬ ਵੀ ਜਾਂਦੇ ਸੀ। ਜਦੋਂ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ ਇੱਕ ਦਿਨ ਗਏ ਤਾਂ ਵੀਰ ਨੇ ਦੱਸਿਆ ਕਿ ਉੱਥੇ ਸਾਨੂੰ ਕੋਈ ਭਰਾ ਮਿਲਿਆ। ਉਹਨਾਂ ਨੇ ਦੱਸਿਆ ਕਿ ਤੁਹਾਡੇ ਉੱਪਰ ਇੰਨੀ ਜ਼ਿਆਦਾ ਜੇਕਰ ਗਰੀਬੀ ਹੈ ਤਾਂ ਤੁਸੀਂ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰੋ, 5 ਜਾਂ 7 ਚੁਪਹਿਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕੱਟਣੇ ਸ਼ੁਰੂ ਕਰ ਦਿਓ। ਤੇ ਜੇਕਰ ਤੁਸੀਂ ਸੱਚੇ ਮਨ ਤੇ ਸ਼ਰਧਾ ਦੇ ਨਾਲ ਕੱਟੋਗੇ ਚੁਪਹਿਰਾ ਸਾਹਿਬ ਤਾਂ ਤੁਹਾਡੇ ਘਰ ਦੀ ਜਿੰਨੀ ਵੀ ਗਰੀਬੀ ਹੈ, ਜਿੰਨਾ ਵੀ ਕਰਜ਼ਾ ਹੈ, ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਣਾ ਹੈ ਕਿ ਪੈਸਾ ਕਿੱਥੋਂ ਆਇਆ ਤੇ ਕਿੱਥੋਂ ਤੁਹਾਡੇ ਪੈਸਾ ਆਉਣ ਦੇ ਨਾਲ ਸਾਰਾ ਕਰਜ਼ਾ ਤੁਰੰਤ ਦੂਰ ਹੋ ਗਿਆ। ਵੀ ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਣਾ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਵੇਂ ਕਿਰਪਾ ਹੁੰਦੀ ਹੈ ਤੇ ਕਿਵੇਂ ਤੁਹਾਡੇ ਸਾਰੇ ਦੁੱਖ ਦੂਰ ਹੁੰਦੇ ਆ, ਕਿਵੇਂ ਤੁਹਾਡੀ ਗਰੀਬੀ ਦੂਰ ਹੁੰਦੀ ਹੈ। ਵੀ ਤੁਸੀਂ ਸਭ ਕੁਝ ਉਸ ਮਹਾਰਾਜ ਤੇ ਉਸ ਪਰਮਾਤਮਾ ਤੇ ਛੱਡ ਦੇਣਾ, ਬਸ ਤੁਸੀਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਨੀਆਂ ਸ਼ੁਰੂ ਕਰ ਦਿਓ। ਸੋ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਸ ਵੀਰ ਨੇ ਦੱਸਿਆ ਕਿ ਅਸੀਂ ਜਿਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਜਾਪ ਕਰਦੇ ਸੀ, ਨਿਤਨੇਮ ਅਸੀਂ ਕਰਦੇ ਸੀ, ਅਸੀਂ ਰਹਿਰਾਸ ਸਾਹਿਬ, ਸੁਖਮਨੀ ਸਾਹਿਬ ਦਾ ਪਾਠ ਕਰਦੇ ਸੀ, ਉਹ ਤਾਂ ਅਸੀਂ ਉਸੇ ਤਰੀਕੇ ਦੇ ਨਾਲ ਹੀ ਕਰਦੇ ਰਹੇ। ਪਰ ਇਸ ਦੇ ਨਾਲ ਨਾਲ ਅਸੀਂ ਐਤਵਾਰ ਨੂੰ ਆਪਣੇ ਗੁਰਦੁਆਰਾ ਸਾਹਿਬ ਜੋ ਪਿੰਡ ਦੇ ਵਿੱਚ, ਉੱਥੇ ਹੀ ਕਹਿੰਦੇ ਅਸੀਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕਰ ਦਿੱਤੀ ਸੀ। ਉੱਥੇ ਬੈਠ ਕੇ ਅਸੀਂ ਸੰਡੇ ਨੂੰ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਘਰ ਦੇ ਵਿੱਚ ਇੰਨੀ ਗਰੀਬੀ ਸੀ ਕਿ ਸਾਡੀ ਰੋਟੀ ਪੱਕਣੀ ਔਖੀ ਹੋ ਗਈ ਸੀ ਤੇ ਸਾਡੇ ਕੋਲ ਕਿਰਾਇਆ ਲਗਾਉਣ ਦੇ ਲਈ ਵੀ 10 ਰੁਪਏ ਨਹੀਂ ਸਨ। ਤੇ ਅਸੀਂ ਸੋਚਿਆ ਕਿ ਅਸੀਂ ਚੁਪਹਿਰਾ ਸਾਹਿਬ ਗੁਰਦੁਆਰਾ ਸਾਹਿਬ ਬੈਠ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੇ ਅਸੀਂ ਇੱਥੇ ਬੈਠ ਕੇ ਚੁਪਹਿਰਾ ਸਾਹਿਬ ਕੱਟਦੇ ਹਾਂ। ਜਿਵੇਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੁੰਦੀ ਏ, ਵੀ ਫਿਰ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ 5 ਜਾਂ 7 ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਾਂਗੇ। ਸੋ ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਸ ਵੀਰ ਨੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਤੇ ਪਰਮਾਤਮਾ ਦੀ ਉਹ ਵੀਰ ਦੱਸਦੇ ਕਿ 2 ਚੁਪਹਿਰਾ ਸਾਹਿਬ ਕੱਟਣ ਦੇ ਨਾਲ ਹੀ ਕਹਿੰਦੇ ਇੰਨੀ ਜ਼ਿਆਦਾ ਕਿਰਪਾ ਹੋਣੀ ਸ਼ੁਰੂ ਹੋ ਗਈ। ਕਹਿੰਦੇ ਮੇਰੇ ਕੋਲ ਕੰਮ ਦੁਬਾਰਾ ਤੋਂ ਸ਼ੁਰੂ ਕਰਨ ਦੇ ਲਈ ਇੱਕ ਵੀ ਰੁਪਇਆ ਨਹੀਂ ਸੀ। ਕਹਿੰਦੇ ਮੈਨੂੰ ਮੇਰੇ ਦੋਸਤ ਦੀ ਕਾਲ ਆਈ, ਉਹ ਬਾਹਰੋਂ ਆਇਆ ਸੀ, ਉਹਨੇ ਕੋਈ ਆਪਣਾ ਕੰਮ ਪੰਜਾਬ ਦੇ ਵਿੱਚ ਸ਼ੁਰੂ ਕਰਨਾ ਸੀ ਤੇ ਉਹ ਵੀਰ ਦੱਸਦੇ ਕਿ ਉਸਨੇ ਮੈਨੂੰ ਕਿਹਾ ਕਿ ਸਾਰਾ ਪੈਸਾ ਮੈਂ ਲਗਾ ਕੇ ਕੰਮ ਸ਼ੁਰੂ ਕਰ ਦੇਣਾ ਤੇ ਕੰਮ ਨੂੰ ਸੰਭਾਲਣ ਦੇ ਲਈ ਮੈਨੂੰ ਕੋਈ ਬੰਦਾ ਚਾਹੀਦਾ। ਇੱਕ ਵਾਰ ਤੂੰ ਮੇਰੇ ਨਾਲ ਕੰਮ ਕਰਨਾ ਸ਼ੁਰੂ ਕਰ ਦੇ, ਜਿਹੜਾ 50-50% ਆਪਾਂ ਆਪਣੀ ਪਾਰਟਨਰਸ਼ਿਪ ਪਾ ਕੇ ਜੋ ਕੰਮ ਹੈ ਉਸ ਨੂੰ ਸ਼ੁਰੂ ਕਰ ਲੈਂਦੇ ਹਾਂ।
ਪਰ ਉਹ ਵੀਰ ਕਹਿੰਦੇ ਮੇਰੇ ਕੋਲ ਪੈਸੇ ਨਹੀਂ ਸਨ। ਉਹਨੇ ਮੈਨੂੰ ਕਿਹਾ ਕਿ ਸਾਰਾ ਜੋ ਖਰਚ, ਜੋ ਪੈਸਾ ਮੈਂ ਆਪਣੇ ਆਪ ਲਗਾਉਣਾ ਤੇ ਜਿਵੇਂ ਹੀ ਤੇਰੇ ਕੋਲ ਆਪਣਾ ਜੋ ਕੰਮ ਚੱਲੇਗਾ, ਪੈਸਾ ਆਵੇਗਾ, ਤੂੰ ਪਹਿਲਾਂ ਮੇਰੇ ਜੋ ਵੀ ਪਾਰਟਨਰਸ਼ਿਪ ਹੋਏਗੀ ਉਹ ਮੇਰੇ ਪੈਸੇ ਜੋ ਮੈਨੂੰ ਤੂੰ ਦੇ ਦੇਈਂ, ਉਸ ਦੇ ਬਾਅਦ ਤੂੰ ਆਪਣਾ ਜੋ ਵੀ ਆਪਾਂ ਨੂੰ ਬਚਤ ਹੋਏ ਕਰੇਗੀ ਉਹ ਆਪਾਂ 50-50 ਕਰ ਲਾਂ ਕਰਾਂਗੇ। ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਹ ਵੀਰ ਦੱਸਦੇ ਕਿ ਮੈਂ ਦੋ ਚੁਪਹਿਰਾ ਸਾਹਿਬ ਕੱਟੇ, ਮੇਰੇ ਦੋਸਤ ਦੀ ਕਾਲ ਆਉਂਦੀ ਹੈ ਤੇ ਕੰਮ ਸਾਡਾ ਸ਼ੁਰੂ ਹੋ ਜਾਂਦਾ ਹੈ। ਕਹਿੰਦੇ ਅੱਜ ਹੋਰ ਤੇ ਕੱਲ੍ਹ ਹੋਰ। ਪਰਮਾਤਮਾ ਦੀ, ਸ਼ਹੀਦਾਂ ਸਿੰਘਾਂ ਦੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਇੰਨੀ ਜ਼ਿਆਦਾ ਕਹਿੰਦੇ ਕਿਰਪਾ ਹੁੰਦੀ ਏ ਕਿ ਸਾਡਾ ਉਹ ਕੰਮ ਪਹਿਲਾਂ ਹਜ਼ਾਰਾਂ 'ਚ, ਫਿਰ ਲੱਖਾਂ 'ਚ ਤੇ ਇਸ ਟਾਈਮ ਕਹਿੰਦੇ ਕਰੋੜਾਂ ਦੇ ਵਿੱਚ। ਕਹਿੰਦੇ ਕਿ ਜਿੱਥੇ ਸਾਡੇ ਘਰ ਦੇ ਵਿੱਚ ਰੋਟੀ ਨਹੀਂ ਸੀ ਬਣਦੀ, ਕਹਿੰਦੇ ਅੱਜ ਮੈਂ ਕਈ ਪਰਿਵਾਰਾਂ ਨੂੰ, ਕਹਿੰਦੇ ਕਿ ਮੈਂ ਇਹ ਮਾਣ ਦੇ ਨਾਲ ਨਹੀਂ, ਕਹਿੰਦੇ ਕਿ ਵੈਸੇ ਆਪਣੀ ਵਾਰਤਾ ਦੱਸਦੇ ਹੋਏ ਕਹਿ ਰਿਹਾ, ਆਪਣੀ ਹੱਡ ਬੀਤੀ ਦੱਸਦੇ ਹੋਏ ਵੀਰ ਨੇ ਦੱਸਿਆ ਕਿ ਅੱਜ ਮੈਂ ਕਈ ਪਰਿਵਾਰਾਂ ਨੂੰ ਰੋਟੀ ਖਵਾਉਣਾ ਡੇਲੀ। ਕਹਿੰਦੇ ਕਿ ਮੈਂ ਕਈ ਪਰਿਵਾਰਾਂ ਦੇ ਪਰਿਵਾਰ ਹੁਣ ਭੁੱਖੇ ਨਹੀਂ ਸੌਣ ਦਿੱਤੇ, ਕਿ ਪਰਮਾਤਮਾ ਦੀ ਇੰਨੀ ਕਿਰਪਾ ਹੋਈ ਹੈ। ਤਾਂ ਸਾਧ ਸੰਗਤ ਜੀ, ਉਹ ਵੀਰ ਦੱਸਦੇ ਕਿ ਫਿਰ ਮੈਂ ਪੰਜ ਚੁਪਹਿਰਾ ਸਾਹਿਬ ਕਹਿੰਦੇ ਪਿੰਡ ਗੁਰਦੁਆਰਾ ਸਾਹਿਬ ਵਿੱਚ ਕੱਟੇ। ਉਸ ਤੋਂ ਬਾਅਦ ਦੇ ਵਿੱਚ ਸੱਤ ਚੁਪਹਿਰਾ ਸਾਹਿਬ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਪਰਮਾਤਮਾ ਦੀ ਕਹਿੰਦੇ ਇੰਨੀ ਜ਼ਿਆਦਾ ਕਿਰਪਾ ਹੋਈ, ਕਹਿੰਦੇ ਕਿ ਹੁਣ ਜਦੋਂ ਵੀ ਮੈਂ ਸ਼ਹੀਦਾਂ ਸਾਹਿਬ ਜਾਣਾ, ਕਹਿੰਦੇ ਮੈਂ ਉਸ ਦਿਨ ਵਾਰ ਤੇ ਜਾਣਾ ਜਦੋਂ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਹੁੰਦੀ ਹੈ। ਕਈ ਵਾਰ ਹਰ ਮਹੀਨੇ ਤੇ ਕਈ ਵਾਰ ਕਹਿੰਦੇ ਕਿ ਮੇਰੇ ਮਹੀਨੇ ਦੇ ਵਿੱਚ 2 ਤੋਂ 3 ਗੇੜੇ ਵੀ ਲੱਗ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਹ ਵੀਰ ਦੱਸਦੇ ਕਿ ਪਹਿਲਾਂ ਸਾਡੇ ਕੋਲ 2 ਕਮਰੇ ਸਨ, ਸਾਡੇ ਘਰ ਦੇ ਵਿੱਚ ਕੋਈ ਰਿਸ਼ਤੇਦਾਰ ਵੀ ਨਹੀਂ ਸੀ ਆਉਂਦਾ ਕਿਉਂਕਿ ਸਾਡਾ ਘਰ ਵਧੀਆ ਨਹੀਂ ਸੀ ਬਣਿਆ ਹੋਇਆ। ਕਹਿੰਦੇ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਠੀ ਬਣਾਈ ਏ, ਘਰ ਗੱਡੀਆਂ ਕਾਰਾਂ ਖੜੀਆਂ ਨੇ, ਲੱਖਾਂ ਕਰੋੜਾਂ ਦਾ ਕਹਿੰਦੇ ਘਰ ਦੇ ਵਿੱਚ ਅਸੀਂ ਸਮਾਨ ਰੱਖਿਆ ਹੋਇਆ। ਪਰਮਾਤਮਾ ਦੀ ਕਹਿੰਦੇ ਇੰਨੀ ਕਿਰਪਾ ਹੈ ਕਿ ਅੱਜ ਵੀ ਪਿਛਲੇ ਦਿਨਾਂ ਨੂੰ ਯਾਦ ਕਰਕੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ, ਸ਼ੁਕਰਾਨਾ ਕਰਦੇ ਥੱਕਦੇ ਨਹੀਂ, ਪਰਮਾਤਮਾ ਦੀ ਕਹਿੰਦੇ ਇੰਨੀ ਕਿਰਪਾ ਹੈ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਨੇ ਉਸ ਵੀਰ ਦੇ ਉੱਪਰ ਆਪਣੀ ਕਿਰਪਾ ਕੀਤੀ ਤੇ ਕਿਵੇਂ ਉਸ ਵੀਰ ਦੇ ਸਾਰੇ ਦੁੱਖ ਦੂਰ ਕਰਕੇ ਉਸ ਵੀਰ ਦੀ ਗਰੀਬੀ ਨੂੰ ਦੂਰ ਕੀਤਾ। ਤੇ ਅੱਜ ਵੀ ਉਹ ਵੀਰ ਅੰਮ੍ਰਿਤ ਛਕ ਕੇ ਗੁਰਸਿੱਖ ਪਰਿਵਾਰ ਸਜਿਆ ਹੋਇਆ ਤੇ ਪਰਮਾਤਮਾ ਦੇ ਨਾਲ ਜੁੜਿਆ ਹੋਇਆ। ਤੇ ਸਾਧ ਸੰਗਤ ਜੀ, ਇਸੇ ਤਰੀਕੇ ਦੇ ਨਾਲ ਤੁਸੀਂ ਵੀ ਗੁਰੂ ਦੇ ਨਾਲ ਜੁੜਨਾ ਹੈ ਤੇ ਗੁਰਬਾਣੀ ਦੇ ਨਾਲ ਜੁੜਨਾ ਹੈ। ਹੋਰ ਸੰਗਤਾਂ ਨੂੰ ਵੀ ਜਿੰਨਾ ਵੀ ਹੋ ਸਕੇ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜਿਆ ਕਰੋ।
ਕਿਉਂਕਿ ਜੇਕਰ ਅਸੀਂ ਚਾਹੀਏ ਨਾ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ, ਕਸ਼ਟ, ਰੋਗ ਅਸੀਂ ਦੂਰ ਕਰ ਸਕਦੇ ਹਾਂ। ਜੇਕਰ ਅਸੀਂ ਕਿਸੇ ਦਾ ਬੁਰਾ ਕਰਾਂਗੇ ਤਾਂ ਸਾਡੇ ਨਾਲ ਬੁਰਾ ਹੋਵੇਗਾ। ਜੇਕਰ ਅਸੀਂ ਕਿਸੇ ਦਾ ਕਦੇ ਬੁਰਾ ਹੀ ਨਹੀਂ ਕੀਤਾ ਤੇ ਪਰਮਾਤਮਾ ਦੀ ਸਾਡੇ ਉੱਪਰ ਹਮੇਸ਼ਾ ਕਿਰਪਾ ਬਣੀ ਰਹੇਗੀ। ਹਾਂਜੀ ਸਾਧ ਸੰਗਤ ਜੀ, ਇਹ ਸੀ ਜੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਉਸ ਵੀਰ ਦੀ ਹੱਡ ਬੀਤੀ। ਜੇਕਰ ਤੁਹਾਨੂੰ ਸਾਡੀ ਇਹ ਹੱਡ ਬੀਤੀ ਤੇ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਜ਼ਰੂਰ ਇਸ ਵੀਡੀਓ ਨੂੰ ਅੱਗੇ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਕਰਿਓ ਤਾਂ ਜੋ ਕਿ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕੇ। ਤੇ ਜਿੰਨਾ ਹੋ ਸਕੇ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ, ਗੁਰਬਾਣੀ ਦਾ ਜਾਪ ਕਰੋ, ਗੁਰਦੁਆਰਾ ਸਾਹਿਬ ਜਾਇਆ ਕਰੋ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹੀਦੀ ਦਿਨ ਚੱਲ ਰਹੇ ਆ, ਇਹਨਾਂ ਦਿਨਾਂ ਦੇ ਵਿੱਚ ਕੋਸ਼ਿਸ਼ ਕਰੋ ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰੋ, ਪਰਮਾਤਮਾ ਦਾ ਨਾਮ ਜਪੋ ਤੇ ਕਿਸੇ ਦਾ ਕਦੇ ਵੀ ਮਾੜਾ ਨਾ ਕਰੋ, ਕਿਉਂਕਿ ਜੇਕਰ ਅਸੀਂ ਕਿਸੇ ਦਾ ਬੁਰਾ ਕਰਾਂਗੇ ਤਾਂ ਚਾਹ ਕੇ ਵੀ ਅਸੀਂ ਕਦੇ ਆਪਣਾ ਚੰਗਾ ਨਹੀਂ ਪਾ ਸਕਦੇ, ਨਾ ਹੀ ਚੰਗਾ ਸੋਚ ਸਕਦੇ ਹਾਂ। ਸੋ ਇਸ ਤਰੀਕੇ ਦੇ ਨਾਲ ਕਦੇ ਵੀ ਕਿਸੇ ਦੇ ਨਾਲ ਬੁਰਾ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।